ਵੈਸੇ ਨਾ ਉਹ ਕੱਲ੍ਹ ਦਾ ਜਿਹੜਾ ਇਕੱਠ ਹੈ, ਉਹਨੂੰ ਅਸੀਂ ਪੰਥਕ ਇਕੱਠ ਨਾ ਕਹਿ ਕੇ ਟਕਸਾਲ ਦੇ ਹੀ ਜਿਹੜੇ ਸੰਸਥਾ ਦੇ ਵਿੱਚ ਜੁੜੇ ਲੋਕ ਨੇ, ਉਹਨਾਂ ਦਾ ਇਕੱਠ ਕਹਿ ਕੇ ਅਗਰ ਕਹੀਏ ਤਾਂ ਜ਼ਿਆਦਾ ਵਧੀਆ ਰਹੂਗੀ ਗੱਲ। ਕਿ ਪਿੱਛੇ ਇੱਕ ਲੰਬੇ ਸਮੇਂ ਤੋਂ ਬੰਬੇ ਰਹਿ ਰਹੇ ਨੇ, ਬੰਬੇ ਵਿੱਚ ਉਹਨਾਂ ਦੇ ਜਿਹੜੇ ਪ੍ਰੋਜੈਕਟ ਚੱਲਦੇ ਆ, ਉਹਨਾਂ ਨੂੰ ਢਹਾਉਣ ਦੀਆਂ ਜਿਹੜੀਆਂ ਗੱਲਾਂ ਚੱਲੀਆਂ, ਜਿਹਦੇ ਤੋਂ ਉਹਨਾਂ ਨੇ ਦੁਖੀ ਹੋ ਕੇ ਬੀਜੇਪੀ ਦਾ ਹੱਥ ਫੜਿਆ, ਉਹਨਾਂ ਦੇ ਲਈ ਵੋਟਾਂ ਮੰਗੀਆਂ।
ਜੀ। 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 ਜੀ।
ਕਿ ਟਕਸਾਲ ਦਾ ਕੋਈ ਵੀ ਮੁਖੀ ਕਦੀ ਕੌਮ ਬਣਾਉਣ ਨਹੀਂ ਗਿਆ।
ਜੀ। ਜੀ ਜੀ।
ਇਹ ਸਟੇਟ ਵੱਲੋਂ ਹੀ ਦਮਦਮੀ ਟਕਸਾਲ ਦੇ ਮੁਖੀ ਲਾਏ ਗਏ ਸੀਗੇ, ਜਦ ਕਿ ਇਹ ਟਕਸਾਲ ਦੇ ਵਿੱਚ ਬਹੁਤ ਥੋੜਾ ਸਮਾਂ ਉਸ ਤੋਂ ਪਹਿਲਾਂ ਲਗਾ ਚੁੱਕੇ ਹੋਏ ਨੇ।
ਜੀ। ਜੀ ਜੀ।
ਜਿਹੜੀ ਸਮੱਸਿਆ ਇਸ ਵੇਲੇ ਜਿਹਨੂੰ ਸਮੱਸਿਆ ਮੰਨਦੇ ਨੇ, ਉਹਦਾ ਹੱਲ ਕਰਨ ਦੇ ਯਤਨ ਕਰਨੇ, ਨਾ ਕਿ ਆਪਣੇ ਤੌਰ ਦੇ ਉੱਤੇ ਹੀ ਇੱਕ ਐਲਾਨਨਾਮਾ ਸੁਣਾ ਦੇਣਾ, ਕੁਝ ਫਰਮਾਨ ਸੁਣਾ ਦੇਣੇ, ਹਦਾਇਤਾਂ ਕਰ ਦੇਣੀਆਂ।
ਜੀ। ਜੀ।
ਉਹ ਚੀਜ਼ਾਂ ਦੀ ਹੁਣ ਅਹਿਮੀਅਤ ਰਹਿ ਨਹੀਂ ਜਾਣੀ ਹੈ, ਕਿਉਂਕਿ ਹੁਣ ਉਹਨਾਂ ਦਾ ਉਸ ਤਰੀਕੇ ਦਾ ਕੌਮ ਦੇ ਵਿੱਚ ਸਨਮਾਨ ਨਹੀਂ ਰਹਿ ਗਿਆ ਚੀਜ਼ਾਂ ਨੂੰ ਲੈ ਕੇ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬੀਤੇ ਦਿਨੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੱਲੋਂ ਪੰਥਕ ਇਕੱਠ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ 28 ਮਾਰਚ ਨੂੰ ਇੱਕ ਪੰਥਕ ਇਕੱਠ ਦੀ ਕਾਲ ਦਿੱਤੀ ਜਾਂਦੀ ਹੈ। ਲੇਕਿਨ ਇਸ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਦੇ ਉੱਤੇ ਪਿਛਲੇ ਦਿਨੀ ਕੁਝ ਸਵਾਲ ਉੱਠੇ ਸਨ, ਉਹਨਾਂ ਸਵਾਲਾਂ ਦੇ ਜਵਾਬ ਲੈਣ ਲਈ ਮੌਜੂਦ ਹੈ ਮੇਰੇ ਨਾਲ ਆਵਾਜ਼-ਏ-ਕੌਮ ਦੇ ਮੁੱਖ ਸਲਾਹਕਾਰ ਹਰਜਿੰਦਰ ਸਿੰਘ ਜਿੰਦਾ ਜੀ। ਜਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਝ ਦਿਨ ਪਹਿਲਾਂ ਜਿਹੜੀ ਗੱਲ ਕੀਤੀ ਜਾਂਦੀ ਹੈ ਕਿ ਹਰਨਾਮ ਸਿੰਘ ਧੁੰਮਾ ਤੇ ਸਵਾਲ ਚੱਕੇ ਜਾਂਦੇ ਨੇ, ਕੱਲ ਉਹ ਪੰਥਕ ਇਕੱਠ ਕਰਦੇ ਨੇ, ਕੀ ਲੱਗਦਾ ਹੈ ਕਿ ਕੌਮ ਉਹਨਾਂ ਨੂੰ ਮਨਜ਼ੂਰ ਕਰੇਗੀ?
ਵੈਸੇ ਨਾ ਉਹ ਕੱਲ੍ਹ ਦਾ ਜਿਹੜਾ ਇਕੱਠ ਹੈ, ਉਹਨੂੰ ਅਸੀਂ ਪੰਥਕ ਇਕੱਠ ਨਾ ਕਹਿ ਕੇ ਟਕਸਾਲ ਦੇ ਹੀ ਜਿਹੜੇ ਸੰਸਥਾ ਦੇ ਵਿੱਚ ਜੁੜੇ ਲੋਕ ਨੇ, ਉਹਨਾਂ ਦਾ ਇਕੱਠ ਕਹਿ ਕੇ ਅਗਰ ਕਹੀਏ ਤਾਂ ਜ਼ਿਆਦਾ ਵਧੀਆ ਰਹੂਗੀ ਗੱਲ।
ਜੀ।
ਕਿਉਂਕਿ ਜਦੋਂ ਪੰਥਕ ਇਕੱਠ ਹੁੰਦਾ ਨਾ, ਅਸੀਂ ਕਦੀ ਵੀ ਦੇਖਿਆ ਧਿਰਾਂ ਅਲੱਗ-ਅਲੱਗ ਤਰੀਕੇ ਦੇ ਨਾਲ ਇਕੱਠ ਨਹੀਂ ਦਿੰਦੀਆਂ, ਇੱਕ ਕਾਮਨ ਕਾਲ ਹੁੰਦੀ ਸੀਗੀ।
ਜੀ।
ਕਾਮਨ ਕਾਲ ਦੇ ਵਿੱਚ ਪੰਥਕ ਇਕੱਠ ਪੰਥਕ ਫੈਸਲੇ ਲੈਂਦੇ।
ਜੀ।
ਬਟ ਤੁਸੀਂ ਦੇਖੋ, ਇੱਕ ਪਾਸੇ ਇਹਨਾਂ ਦੀ ਇੱਕ ਕਾਲ ਸੀਗੀ 16 ਤਰੀਕ ਦੀ, ਬਲਬੀਰ ਸਿੰਘ ਬੁੱਢਾ ਦਲ ਨੇ ਵੀ ਕਾਲ ਦਿੱਤੀ ਹੋਈ ਹੈ।
ਜੀ।
ਇਹ ਅਲੱਗ-ਅਲੱਗ ਕਾਲਾਂ ਦੇਣ ਦਾ ਮਤਲਬ ਇਹੀ ਹੈਗਾ ਕਿ ਕੋਈ ਆਪਣੇ ਆਪ ਨੂੰ ਕਿਸੇ ਧਿਰ ਤੋਂ ਤੇ ਕੋਈ ਕਿਸੇ ਧਿਰ ਤੋਂ ਇੰਸਪਾਇਰਡ ਹੋ ਕੇ ਸਾਰੇ ਬਿਆਨ ਦੇ ਰਿਹਾ।
ਜੀ।
ਜਿਹੜੀ ਹਰਨਾਮ ਸਿੰਘ ਧੁੰਮਾ ਜੀ ਦੇ ਤੁਸੀਂ ਉੱਤੇ ਇਲਜ਼ਾਮਾਂ ਦੀ ਗੱਲ ਕੀਤੀ ਹੈ ਨਾ, ਤੇ ਉਹ ਇੱਕ ਕਾਮਨ ਆਵਾਜ਼ ਆ ਕੌਮ ਦੀ।
ਜੀ।
ਕੌਮ ਨੇ ਇਸ ਕਰਕੇ ਇਦਾਂ ਕਿਹਾ ਜਾਂ ਕੌਮ ਨੂੰ ਇਦਾਂ ਲੱਗਦਾ ਆ ਕਿ ਪਿੱਛੇ ਇੱਕ ਲੰਬੇ ਸਮੇਂ ਤੋਂ ਬੰਬੇ ਰਹਿ ਰਹੇ ਨੇ, ਬੰਬੇ ਵਿੱਚ ਉਹਨਾਂ ਦੇ ਜਿਹੜੇ ਪ੍ਰੋਜੈਕਟ ਚੱਲਦੇ ਆ, ਉਹਨਾਂ ਨੂੰ ਢਹਾਉਣ ਦੀਆਂ ਜਿਹੜੀਆਂ ਗੱਲਾਂ ਚੱਲੀਆਂ, ਜਿਹਦੇ ਤੋਂ ਉਹਨਾਂ ਨੇ ਦੁਖੀ ਹੋ ਕੇ ਬੀਜੇਪੀ ਦਾ ਹੱਥ ਫੜਿਆ, ਉਹਨਾਂ ਦੇ ਲਈ ਵੋਟਾਂ ਮੰਗੀਆਂ।
ਜੀ। ਜੀ। ਜੀ।
ਤੇ ਕਿੱਥੇ ਕਿੱਥੇ ਇਹ ਵੀ ਲੱਗਦਾ ਕਿ ਹੁਣ ਉਹਨਾਂ ਨੂੰ ਇਹ ਚੀਜ਼ ਜਚਾ ਦਿੱਤੀ ਹੈ ਬੀਜੇਪੀ ਨੇ ਕਿ ਹੁਣ ਅਕਾਲੀਆਂ ਨੇ ਤਾਂ ਮੁੜ ਕੇ ਆਉਣਾ ਨਹੀਂ।
ਜੀ।
ਸੋ ਕਿ ਉਹ ਇਸ ਚੀਜ਼ ਨੂੰ ਉਹਨਾਂ ਨਾਲ ਸਾਬਤ ਕਰਨ 'ਚ ਲੱਗੇ ਹੋਏ ਆ ਇਸ ਕਰਕੇ ਉਹਨਾਂ ਦਾ ਜਿਹੜਾ ਰਵੱਈਆ ਆ ਜਾਂ ਜਿਹੜੇ ਉਹਨਾਂ ਦੇ ਇਸ ਤਰੀਕੇ ਦੇ ਬਿਆਨ ਆ ਉਹ ਬਗਾਵਤ ਵਿੱਚੋਂ ਨੇ ਸੋ ਕੌਮੀ ਹਿਤੈਸ਼ੀ ਹੋ ਕੇ ਮਤਲਬ ਇਦਾਂ ਦੀਆਂ ਮਤਲਬ ਗੱਲਾਂ ਜਿਹੜੀਆਂ ਅਗਰ ਕੋਈ ਕਰੇ ਫਿਰ ਸਾਨੂੰ ਵੀ ਕਿਤੇ ਨਾ ਕਿਤੇ ਸਵਾਲ ਕਰਨੇ ਬਣਦੇ ਨੇ ਕਿ ਤੁਸੀਂ ਇਦਾਂ ਹੁਣ ਇੱਕਦਮ ਇਮੀਡੀਏਟ ਯੂ ਟਰਨ ਜਾਂ ਕੂਣੀ ਮੋੜ ਕਿਉਂ ਲੈ ਲਿਆ ਤੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੋਰ ਵੀ ਸੰਸਥਾਵਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਅਸੀਂ ਉਹਨਾਂ ਦਾ ਵੀ ਵਿਰੋਧ ਤਾਂ ਕਰਦੇ ਹਾਂ, ਮਗਰ ਗੱਲ ਹੈਗੀ ਹੈ ਕਿ ਇਮੀਡੀਏਟ ਇਹਨਾਂ ਨੇ ਇੰਨਾ ਆਪਣੇ ਆਪ ਨੂੰ ਬਦਲਿਆ ਕੁੰਭ ਦਾ ਮੇਲਾ ਜਿਹੜਾ ਹੁਣ ਨਹਾ ਕੇ ਉਹਦੇ ਕਰਕੇ ਵੀ ਕਾਫੀ ਚਰਚਾ ਵਿੱਚ ਰਹੇ ਆ ਤੇ ਜਸਟੀਫਿਕੇਸ਼ਨ ਟਿਲ ਡੇਟ ਤੱਕ ਦੇ ਰਹੇ ਆ।
ਜੀ। ਜੀ, ਜੀ। ਜੀ, ਜੀ ਜੀ। ਜੀ।
ਕੱਲ ਵੀ ਪ੍ਰੈਸ ਦੇ ਕੁਝ ਬੰਦਿਆਂ ਦੀ ਮੈਂ ਇੰਟਰਵਿਊਜ਼ ਦੇਖੀਆਂ ਉਹਨਾਂ ਨੇ ਇਹਨਾਂ ਨੂੰ ਚੱਲਦੀ ਗੱਲਬਾਤ ਵਿੱਚ ਇਦਾਂ ਪੁੱਛ ਲਿਆ ਕਿ ਤੁਸੀਂ ਕੁੰਭ ਦੇ ਮੇਲੇ ਗਏ, ਉਹਦੇ ਬੜੇ ਤੁਹਾਡੇ ਤੇ ਇਲਜ਼ਾਮ ਜਿਹੜੇ ਨੇ ਤੇ ਉਹਨਾਂ ਨੇ ਬੜੇ ਨਾ ਉਤੇਜਿਤ ਹੋ ਕੇ ਇਸ ਗੱਲ ਦਾ ਜਵਾਬ ਦੇਣਾ ਮਤਲਬ ਸ਼ੁਰੂ ਕਰ ਦਿੱਤਾ ਕਿ ਚਲੋ ਹੁਣ ਮੈਂ ਪੂਰਾ ਸੁਣ ਕੇ ਜਾਇਓ ਸੋ ਇਦਾਂ ਦੀਆਂ ਗੱਲਾਂ ਉਹਨਾਂ ਦੀਆਂ ਸਾਹਮਣੇ ਆਈਆਂ ਨੇ।
ਜੀ, ਜੀ ਜੀ। ਜੀ।
ਤੇ ਪਹਿਲੇ ਤਾਂ ਇਹ ਦੱਸ ਦਈਏ ਕਿ ਜਿਹੜੇ ਟਕਸਾਲ ਦੇ ਜਿੰਨੇ ਵੀ ਇਹਨਾਂ ਤੋਂ ਪਹਿਲਾਂ ਮੁਖੀ ਰਹੇ ਨੇ ਤੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ ਹੈ ਉਹਨਾਂ ਵੱਲੋਂ ਵੱਖ-ਵੱਖ ਜ਼ਰੀਏ ਇਸ ਚੀਜ਼ ਦੀ ਸਟੇਟਮੈਂਟ ਆ ਚੁੱਕੀ ਹੈ ਕਿ ਟਕਸਾਲ ਦਾ ਕੋਈ ਵੀ ਮੁਖੀ ਕਦੀ ਕੁੰਭ ਨਹਾਉਣ ਨਹੀਂ ਗਿਆ
ਜੀ, ਜੀ, ਜੀ ਜੀ ਜੀ।
ਮੈਂ ਹਰਨਾਮ ਸਿੰਘ ਧੁੰਮਾ ਜੀ ਬਾਰੇ ਪਹਿਲੇ ਵੀ ਦੱਸ ਚੁੱਕੀ ਹਾਂ ਕਿ ਇਹ ਉਦਾਸੀ ਸੰਪਰਦਾ ਤੋਂ ਆਏ ਹੋਏ ਨੇ ਇਹ ਸਟੇਟ ਵੱਲੋਂ ਹੀ ਦਮਦਮੀ ਟਕਸਾਲ ਦੇ ਮੁਖੀ ਲਾਏ ਗਏ ਸੀਗੇ, ਜਦ ਕਿ ਇਹ ਟਕਸਾਲ ਦੇ ਵਿੱਚ ਬਹੁਤ ਥੋੜਾ ਸਮਾਂ ਉਸ ਤੋਂ ਪਹਿਲਾਂ ਲਗਾ ਚੁੱਕੇ ਹੋਏ ਨੇ ਮਗਰ ਸਟੇਟ ਨੂੰ ਸੂਟ ਕਰਨ ਕਰਕੇ ਇਹਨਾਂ ਨੂੰ ਹੀ ਇਸ ਚੀਜ਼ ਦੀ ਜ਼ਿੰਮੇਵਾਰੀ ਦਿੱਤੀ ਬਟ ਜਦੋਂ ਅਕਾਲੀਆਂ ਦਾ ਦਬਦਬਾ ਸੀਗਾ, ਉਦੋਂ ਤਾਂ ਸਭ ਕੁਝ ਸਟ੍ਰੀਮਲਾਈਨ ਉਸ ਮੁਤਾਬਕ ਜਿੰਨਾ ਕੁ ਅਸੀਂ ਇਹਨਾਂ ਦਾ ਲਾਹਾ ਲੈ ਸਕਦੇ ਸੀ ਉਸ ਤਰੀਕੇ ਨਾਲ ਲਿਆ ਗਿਆ।
ਜੀ। ਜੀ। ਜੀ।
ਬਟ ਹੁਣ ਸਿਚੁਏਸ਼ਨ ਬੜੀ ਬਦਲ ਗਈ ਹੈ ਤੇ ਉਹੀ ਦੇਸ਼ ਦੀਆਂ ਹਕੂਮਤਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਜਿਨ੍ਹਾਂ ਨੇ ਕਰਾਏ, ਜਿਨ੍ਹਾਂ ਨੇ ਮਾਰਚ ਕੱਢੇ, ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ, ਅਡਵਾਨੀ ਵਰਗੇ ਬੰਦੇ ਰਥ ਯਾਤਰਾ ਕਰਦੇ ਰਹੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੀਆਂ ਤੇ ਅੱਜ ਉਹਨਾਂ ਦੇ ਲਈ ਉਸੇ ਟਕਸਾਲ ਦਾ ਮੁਖੀ ਜਿਹੜਾ ਉਹ ਵੋਟਾਂ ਦੀ ਕੰਪੇਨ ਕਰੇ ਜਾਂ ਉਹਨਾਂ ਦੇ ਲਈ ਮਤਲਬ ਬੀਜੇਪੀ ਦਾ ਬੁਲਾਰਾ ਬਣ ਜਾਵੇ ਇਸ ਤੋਂ ਵੱਡੀ ਸ਼ਰਮ ਦੀ ਗੱਲ ਤਾਂ ਸਾਡੇ ਲਈ ਹੋ ਹੀ ਨਹੀਂ ਨਾ ਸਕਦੀ।
ਜੀ। ਜੀ, ਜੀ। ਜੀ, ਹੁਣ ਫਿਰ ਸਿੱਧੇ ਸਿੱਧੇ ਤੌਰ ਤੇ ਜੋ ਤੁਸੀਂ ਦੱਸ ਰਹੇ ਹੋ, ਇਹ ਲੱਗਦਾ ਕਿ ਇਹ ਜੋ ਗੱਲ ਕਰਵਾਈ ਜਾ ਰਹੀ ਜਾਂ ਜੋ ਇਕੱਠ ਕਰਾਇਆ ਜਾ ਰਿਹਾ ਹੈ, ਇਹ ਬੀਜੇਪੀ ਵੱਲੋਂ ਕਿਹਾ ਜਾ ਰਿਹਾ, ਇਸ ਕਰਕੇ ਕਰਾਇਆ, ਜਦ ਕਿ ਇਸ ਤੋਂ ਪਹਿਲਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪੱਖ ਪੂਰਦੇ ਨਜ਼ਰ ਆਏ ਨੇ ਹਰਨਾਮ ਸਿੰਘ ਧੁੰਮਾ ਜੀ।
ਦੇਖੋ, ਇਕੱਠ ਕਿਸੇ ਦਾ ਸਪਾਂਸਰਡ ਮੈਂ ਇਸ ਕਰਕੇ ਨਹੀਂ ਕਹਿ ਸਕਦਾ ਕਿਉਂਕਿ ਇਹ ਪਹਿਲੇ ਵੀ ਹੁੰਦੇ ਰਹੇ ਨੇ ਇਕੱਠ ਤੇ ਹੁੰਦੇ ਰਹੇ ਨੇ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਇਕੱਠ ਹੁੰਦੇ ਆ ਸਾਰੀਆਂ ਸੰਸਥਾਵਾਂ ਜਾਂਦੀਆਂ ਨੇ, ਉਹਨਾਂ ਦੇ ਆਗੂ ਜਾ ਕੇ ਉੱਥੇ ਸੰਬੋਧਨ ਹੁੰਦੇ ਆ ਬਟ ਜਿਹੜਾ ਪੰਥਕ ਇਕੱਠ ਕਹਿਣਾ ਨਾ, ਉਹ ਠੀਕ ਨਹੀਂ ਲੱਗਦਾ, ਤਾਂ ਕਰਕੇ ਕਿਉਂਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਪੰਥਕ ਇਕੱਠ ਦਾ ਮਤਲਬ ਹੁੰਦਾ ਕਿ ਸਾਰੀਆਂ ਧਿਰਾਂ ਨੂੰ ਨਾਲ ਰਲਾ ਕੇ ਜਿਹੜੀ ਸਮੱਸਿਆ ਇਸ ਵੇਲੇ ਜਿਹਨੂੰ ਸਮੱਸਿਆ ਮੰਨਦੇ ਨੇ, ਉਹਦਾ ਹੱਲ ਕਰਨ ਦੇ ਯਤਨ ਕਰਨੇ, ਨਾ ਕਿ ਆਪਣੇ ਤੌਰ ਦੇ ਉੱਤੇ ਹੀ ਇੱਕ ਐਲਾਨਨਾਮਾ ਸੁਣਾ ਦੇਣਾ, ਕੁਝ ਫਰਮਾਨ ਸੁਣਾ ਦੇਣੇ, ਹਦਾਇਤਾਂ ਕਰ ਦੇਣੀਆਂ।
ਜੀ। ਜੀ, ਜੀ।
ਉਹ ਚੀਜ਼ਾਂ ਦੀ ਹੁਣ ਅਹਿਮੀਅਤ ਰਹਿ ਨਹੀਂ ਜਾਣੀ ਹੈ, ਕਿਉਂਕਿ ਹੁਣ ਉਹਨਾਂ ਦਾ ਉਸ ਤਰੀਕੇ ਦਾ ਕੌਮ ਦੇ ਵਿੱਚ ਸਨਮਾਨ ਨਹੀਂ ਰਹਿ ਗਿਆ ਚੀਜ਼ਾਂ ਨੂੰ ਲੈ ਕੇ।
ਅੱਛਾ, ਹੁਣ ਕੀ ਲੱਗਦਾ ਕਿ 28 ਮਾਰਚ ਨੂੰ ਜਿਹੜਾ ਉਹਨਾਂ ਨੇ ਇਕੱਠ ਦੀ ਗੱਲ ਕੀਤੀ ਹੈ ਕਿ ਉਹ ਇਕੱਠ ਹੋਏਗਾ? ਉਹਨਾਂ ਨੇ ਇਹ ਵੀ ਕਿਹਾ ਹੈ ਕਿ ਹਰ ਪਿੰਡ ਦੇ ਵਿੱਚੋਂ ਲੋਕ ਉੱਥੇ ਪਹੁੰਚਣ, ਕੀ ਇਹ ਪੋਸੀਬਲ ਹੋ ਸਕੇਗਾ ਜਾਂ ਆਣਗੇ, ਕੌਮ ਮੰਨੇਗੀ ਉਹਨਾਂ ਨੂੰ?
ਹਾਂਜੀ, ਲੱਗਦਾ ਤੇ ਹੈ, ਕਿਉਂਕਿ ਨਾ ਦੇਖੋ, 28 ਤਰੀਕ ਦੀ ਕਾਲ ਇਹਨਾਂ ਦੀ ਨਹੀਂ ਹੈਗੀ। 28 ਤਰੀਕ ਦਾ ਨਾ ਸ਼੍ਰੋਮਣੀ ਕਮੇਟੀ ਦਾ ਹੀ ਬਜਟ ਇਜਲਾਸ ਹੈਗਾ। ਉਹਨਾਂ ਨੇ ਉਸ ਤਰੀਕੇ ਨਾਲ ਸਾਰੀ ਉੱਥੇ 28 ਤਰੀਕ ਦੀ ਅਨਾਉਂਸਮੈਂਟ ਕਰਕੇ ਪ੍ਰੋਗਰਾਮ ਰੱਖਿਆ ਹੋਇਆ। ਹੁਣ ਉਸ ਪ੍ਰੋਗਰਾਮ ਨੂੰ ਅਸੀਂ ਵੀ ਕਈ ਨਿਗਾਹਾਂ ਨਾਲ ਵੇਖਦੇ ਹਾਂ, ਜਿਹੜੇ ਸਰਗਰਮ ਨੇ ਕੌਮੀ ਹਿੱਤਾਂ ਦੇ ਲਈ, ਜਿਹੜੇ ਚਾਹੁੰਦੇ ਨੇ ਕਿ ਇਹਦਾ ਕੋਈ ਇਸ ਤਰੀਕੇ ਦਾ ਪੱਕਾ ਹੱਲ ਕਰ ਦਈਏ ਜਿਹਦੇ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਹੈਗੀ ਆ, ਉਹ ਜਥੇਦਾਰਾਂ ਨੂੰ ਨਾ ਸਿਰਫ ਇੱਕ ਮੁਲਾਜ਼ਮ ਸਮਝ ਕੇ ਉਹਨਾਂ ਨੂੰ ਡੀਲ ਕਰਿਆ ਕਰਨ ਤੇ ਜਿਹੜੀਆਂ ਹੋ ਰਹੀਆਂ 2 ਸਤੰਬਰ ਦੀਆਂ ਘਟਨਾਵਾਂ ਤੋਂ ਬਾਅਦ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨੱਥ ਪਾਈ ਜਾਵੇ। ਸੋ ਇਹ ਹੋ ਸਕਦਾ ਹੈ ਕਿ 16 ਤਰੀਕ ਦਾ ਜਿਹੜਾ ਕੱਲ੍ਹ ਦਾ ਇਕੱਠ ਹੈ ਬੁੱਢਾ ਦਲ ਵੱਲੋਂ ਦਿੱਤਾ, ਉਧਰ ਵੀ ਇਹੀ ਜਿਹੀ ਕੋਈ ਰਾਏ ਇੱਕ ਬਣ ਜਾਵੇ ਤੇ ਬਾਕੀ ਧਿਰਾਂ ਦੀ ਵੀ ਰਾਏ ਜਿਹੜੀ ਹੈ ਉਹ ਲਈ ਜਾ ਰਹੀ ਹੈ। ਜੇ ਇਹ ਕਾਮਨ ਐਫਰਟ ਰਿਹਾ, ਫਿਰ ਤਾਂ ਜ਼ਰੂਰ ਕੁਛ ਨਾ ਕੁਛ ਕਰ ਪਾਵਾਂਗੇ। ਜੇ ਆਪਣੇ ਆਪਣੇ ਤੌਰ ਤੇ ਰਿਹਾ, ਫਿਰ ਮੈਨੂੰ ਨਹੀਂ ਲੱਗਦਾ, ਬੰਦੇ ਪਹਿਲੇ ਵੀ ਮੈਨੇਜ ਹੋ ਜਾਂਦੇ ਆ। ਉਹ ਕੁਲਦੀਪ ਸਿੰਘ ਗੜਗੱਜ, ਜਿੱਦਣ ਉਹ ਉਹਨਾਂ ਨੇ ਆਪਣੀ ਦਸਤਾਰਬੰਦੀ ਹੋਣੀ ਸੀ ਉਹਨਾਂ ਦੀ ਰਾਤੋਂ ਰਾਤ, ਤੇ ਉਸ ਦਿਨ ਬਲਬੀਰ ਸਿੰਘ ਬੁੱਢਾ ਦਲ ਦੇ ਉੱਥੇ ਜਾ ਕੇ ਪਹੁੰਚੇ ਹੋਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਅਸੀਂ ਹੋਣ ਨਹੀਂ ਦੇਣਾ ਤੇ ਰਾਤੋਂ ਰਾਤ ਪਤਾ ਨਹੀਂ ਕੀ ਇਦਾਂ ਦਾ ਹੋਇਆ ਕਿ ਸਭ ਕੁਝ ਹੋਇਆ ਵੀ ਤੇ ਅੱਗੇ ਚੱਲ ਵੀ ਰਿਹਾ। ਸੋ ਚੀਜ਼ਾਂ ਵਿੱਚ ਸਮੱਸਿਆਵਾਂ ਨੇ ਬਹੁਤ, ਤੇ ਮੈਨੂੰ ਲੱਗਦਾ ਸਮਾਂ ਪਾ ਕੇ ਸ਼ਾਇਦ ਇਹਨਾਂ ਨੂੰ ਵੀ ਮਨਾਇਆ ਜਾ ਸਕਦਾ।
ਅੱਛਾ, ਇਹ ਤੁਸੀਂ ਕੌਮੀ ਹਿੱਤ ਦੀ ਗੱਲ ਕਰਦੇ ਪਏ ਹੋ, ਕੀ ਤੁਹਾਨੂੰ ਲੱਗਦਾ ਕਿ ਹੁਣ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਇੱਕ ਦਾ ਜਿਹੜਾ ਇਕੱਠ ਕਰ ਦੇਣਾ ਚਾਹੀਦਾ, ਪੰਥਕ ਇਕੱਠ ਜਿਹਨੂੰ ਤੁਸੀਂ ਕਹਿ ਰਹੇ ਹੋ, ਪੰਥਕ ਇਕੱਠ ਕਰ ਦੇਣਾ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ?
ਦੇਖੋ, ਪੰਥਕ ਇਕੱਠ ਹੋਏਗਾ ਜ਼ਰੂਰ, ਮਗਰ ਨਾ ਉਹਦੇ ਲਈ ਮਸਲਾ ਜਾਂ ਵਿਸ਼ਾ ਉਹ ਪਹਿਲੇ ਤੈਅ ਹੋਣਾ ਚਾਹੀਦਾ। ਮਸਲੇ ਇੰਨੇ ਕਰ ਚੁੱਕੇ ਨੇ ਇਕੱਠੇ ਕਿ ਹੁਣ ਇਹਨਾਂ ਤੋਂ ਕਿਸੇ ਇੱਕ ਮਸਲੇ ਨੂੰ ਲੈ ਕੇ ਇਕੱਠ ਉਸ ਤਰੀਕੇ ਦਾ ਹੋਣਾ ਨਹੀਂ। ਹੁਣ ਇਹ ਤਾਂ ਕੁਝ ਬੰਦਿਆਂ ਦੇ ਉੱਤੇ ਪੈਣੀ ਜ਼ਿੰਮੇਵਾਰੀ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਹੈ ਕਿ ਜਦੋਂ ਲੋੜ ਪਈ ਤੇ ਉਹ ਖੜੇ ਨੇ। ਤੇ ਇਦਾਂ ਦੇ ਚਿਹਰੇ ਬਹੁਤ ਥੋੜੇ ਨੇ ਹਜੇ। ਉਹਨਾਂ ਵੱਲੋਂ ਜਦ ਤੱਕ ਕੋਈ ਕਾਲ ਨਹੀਂ ਆਉਂਦੀ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਕੀਤੇ ਇਕੱਠ ਦਾ ਕੋਈ ਫਾਇਦਾ ਹੋਣਾ।
ਜੀ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਤੇ ਤੁਸੀਂ ਸੁਣਿਆ ਕਿ ਆਵਾਜ਼-ਏ-ਕੌਮ ਦੇ ਮੁੱਖ ਸਲਾਹਕਾਰ ਹਰਜਿੰਦਰ ਸਿੰਘ ਜਿੰਦਾ ਵੱਲੋਂ ਕਿਹਾ ਗਿਆ ਹੈ ਕਿ ਇਹ ਇਕੱਠ ਇਕੱਠੇ ਹੋ ਕੇ ਜੇ ਬੁਲਾਇਆ ਜਾਵੇ ਤਾਂ ਫਿਰ ਇਸ ਦਾ ਕੋਈ ਫਾਇਦਾ ਕੌਮ ਨੂੰ ਮਿਲ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।